ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਨਵਰੀ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਅੱਜ ਦੀ ਕੋਈ ਪੈਨਸ਼ਨ ਅਪਡੇਟ ਹੈ ਜਾਂ ਨਹੀਂ ਹੈ, ਔਰ ਦਸੰਬਰ ਮਹੀਨੇ ਦੀ ਪੈਨਸ਼ਨ ਜਿਹੜੇ ਹਲਕਿਆਂ ਦੇ ਵਿੱਚ ਰਹਿੰਦੀ ਹੈ, ਉਹ ਵੀ ਤੁਹਾਨੂੰ ਕੁਛ ਰਿਪੋਰਟ ਦਿਆਂਗੇ। ਉਸ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਪੱਤਰ ਸਾਂਝਾ ਕਰ ਰਹੇ ਹਾਂ। ਅਧੀਨ ਸੇਵਾਵਾਂ ਚੋਣ ਬੋਰਡ, ਯਾਨੀ ਕਿ ਪੰਜਾਬ ਸਰਕਾਰ ਦਾ ਬੋਰਡ ਜਿਹੜਾ ਕਿ ਭਰਤੀ ਕਰਦਾ ਸਰਕਾਰੀ ਨੌਕਰੀਆਂ ਦੇ ਵਿੱਚ, ਟ੍ਰਿਪਲ ਐਸ ਬੀ ਬੋਰਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੋ ਇਹਦੇ ਵਿੱਚ ਕਲਰਕ ਲੀਗਲ, ਕਲਰਕ ਲਾ ਦੀਆਂ ਜਿਹੜੀਆਂ ਅਸਾਮੀਆਂ ਸੀਗੀਆਂ, ਜਿਹਦਾ ਭਰਤੀ ਦਾ ਪ੍ਰੋਸੈਸ ਚੱਲਦਾ ਪਿਆ ਹੈ, ਮੈਰਿਟ ਵਿੱਚ ਆਏ ਉਮੀਦਵਾਰਾਂ ਦੀ ਕੱਟ ਆਫ ਅਨੁਸਾਰ ਉਨੱਤੀ ਬਾਰਾਂ ਪੱਚੀ ਅਤੇ ਚਾਰ ਇੱਕ ਛੱਬੀ ਤੱਕ ਅੰਗਰੇਜ਼ੀ ਪੰਜਾਬੀ ਟੈਸਟ ਕਰਵਾਇਆ ਗਿਆ। ਇਸ ਟਾਈਪ ਟੈਸਟ ਦੇ ਨਤੀਜੇ ਵਿੱਚ ਸਾਰੇ ਕੁਆਲੀਫਾਈਡ ਉਮੀਦਵਾਰਾਂ ਨੂੰ ਅਨੈਕਸਚਰ ਐਫ ਵਿੱਚ ਦਰਸਾਈ ਕੱਟ ਆਫ ਅਨੁਸਾਰ ਬਾਰਾਂ ਇੱਕ ਪੱਚੀ ਨੂੰ ਕਾਉਂਸਲਿੰਗ ਲਈ ਸੱਦਿਆ ਜਾਂਦਾ ਹੈ ਅਤੇ ਜਲ ਸਰੋਤ ਭਵਨ, ਸੈਕਟਰ ਅਠਾਹਠ, ਮੋਹਾਲੀ ਵਿਖੇ ਇਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਸੋ ਇਹ ਹੈਗੇ ਜੀ ਕੱਟ ਆਫ ਜਨਰਲ ਕੈਟਾਗਰੀ the, E W S general, S C M B category ਅਤੇ S C R O B C category, E E S M general defendant ਅਤੇ E S M B C defendant, sports category 'ਚ ਅਤੇ physical handicap, visual impaired visual impaired category ਦੇ ਜਿਹੜੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਨੂੰ ਸੱਦਾ ਇੱਥੇ ਦਿੱਤਾ ਗਿਆ। ਸੋ ਇਹਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਨੇ ਅੰਕਾਂ ਵਾਲੇ ਜਿਹੜੇ ਉਮੀਦਵਾਰਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਅਤੇ ਵਿਜ਼ੂਅਲ ਇੰਪੇਅਰਡ ਜਿਹੜੇ ਨੇ, ਉਹ ਉਹਨਾਂ ਸਾਰਿਆਂ ਨੂੰ ਜਿਹੜਾ ਸੱਦਾ ਇੱਥੇ ਦਿੱਤਾ ਗਿਆ। ਸੋ ਇਹ ਆਪਣਾ ਜਿਹੜੀ ਕਾਉਂਸਲਿੰਗ ਕਰਾਉਣਗੇ ਅਤੇ ਇਹਨਾਂ ਦਾ ਸ਼ਡਿਊਲ ਜਿਹੜਾ ਨਿਸ਼ਚਿਤ ਕੀਤਾ ਗਿਆ ਅਤੇ ਇਹ ਆਪਣਾ ਜਾ ਕੇ ਬਾਰਾਂ ਇੱਕ ਪੱਚੀ ਨੂੰ ਮਿੱਥੇ ਸ਼ਡਿਊਲ ਅਨੁਸਾਰ ਆਪਣੇ ਕਾਉਂਸਲਿੰਗ ਕਰਵਾ ਸਕਦੇ ਨੇ। ਜਨਵਰੀ ਮਹੀਨੇ ਦੀ ਪੈਨਸ਼ਨ ਦੀ ਗੱਲ ਕਰੀਏ ਜੀ, ਦਸ ਜਨਵਰੀ ਦਿਨ ਸ਼ਨੀਵਾਰ ਰਾਤ ਦੇ ਨੌ ਵਜੇ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਤਾਂ ਪੈਨਸ਼ਨ ਜਾਰੀ ਹੋਈ ਹੈ ਜਨਵਰੀ ਮਹੀਨੇ ਦੀ ਔਰ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਏ ਨੇ ਪੈਨਸ਼ਨ 'ਤੇ। ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਦੀ ਤੁਹਾਨੂੰ ਇੱਕ ਅਪਡੇਟ ਦੇਣੀ ਹੈ ਕਿ ਨਾਭਾ ਜ਼ਿਲ੍ਹਾ, ਸਮਾਣਾ, ਰਾਜਪੁਰਾ, ਸ਼ੰਭੂ ਕਲਾਂ, ਸ਼ੰਭੂ ਖੁਰਦ, ਸਨੌਰ, ਘਨੌਰ, ਪਟਿਆਲੇ ਦੇ ਜਿਹੜੇ ਹਲਕੇ ਨੇ, ਇਹਨਾਂ ਸਾਰੇ ਹਲਕਿਆਂ ਦੇ ਵਿੱਚ ਬੁਢਾਪਾ ਪੈਨਸ਼ਨਾਂ ਔਰ ਜਿਹੜੀਆਂ ਵਿਧਵਾ ਪੈਨਸ਼ਨਾਂ ਜਿਹੜੀ ਭੈਣਾਂ ਦੀਆਂ ਲੱਗੀਆਂ ਹੋਈਆਂ, ਉਹ ਆਪਣੇ ਖਾਤੇ ਚੈੱਕ ਕਰ ਲੈਣ, ਇੱਥੇ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਜਿਹੜੇ ਹਲਕਿਆਂ ਦੇ ਵਿੱਚ ਰਹਿੰਦੀ ਸੀ, ਉੱਥੇ ਵੀ ਜਾਰੀ ਹੋ ਗਈਆਂ ਨੇ। ਇਸ ਤੋਂ ਇਲਾਵਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਛ ਹਲਕਿਆਂ ਦੇ ਵਿੱਚ ਪੈਨਸ਼ਨ ਰਹਿੰਦੀ ਸੀ, ਅਟਾਰੀ ਦੇ ਕੁਛ ਪਿੰਡਾਂ ਦੇ ਵਿੱਚ ਪੈਨਸ਼ਨ ਰਹਿੰਦੀ ਸੀ ਔਰ ਇੱਕ ਦੋ ਹਲਕੇ ਹੋਰ ਨੇ, ਅਜਨਾਲੇ ਦੇ ਕੁਛ ਪਿੰਡਾਂ ਦੇ ਵਿੱਚ ਰਹਿੰਦੀ ਸੀ, ਉੱਥੇ ਵੀ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਭੈਣਾਂ ਆਪਣੇ ਖਾਤੇ ਚੈੱਕ ਕਰ ਲੈਣ ਅਤੇ ਬਜ਼ੁਰਗ ਆਪਣੇ ਖਾਤੇ ਚੈੱਕ ਕਰ ਲੈਣ, ਬੁਢਾਪਾ ਪੈਨਸ਼ਨਾਂ ਅਤੇ ਵਿਧਵਾ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਸੋ ਜਿਹੜੇ ਇੱਕ ਦੋ ਜ਼ਿਲ੍ਹੇ ਜ਼ਿਲ੍ਹਿਆਂ ਦੇ ਹੋਰ ਹਲਕੇ ਆ ਜਿਹੜੇ, ਉਹਨਾਂ ਹਲਕਿਆਂ ਦੇ ਵੀ ਤੁਹਾਨੂੰ ਅਪਡੇਟ ਕੱਲ੍ਹ ਦੇ ਦਿਆਂਗੇ। ਵੈਸੇ ਪੈਨਸ਼ਨਾਂ ਦਾ ਕੰਮ ਹੁਣ ਮੁਕੰਮਲ ਹੋ ਰਿਹਾ ਅਤੇ ਕਾਫੀ ਹਲਕਿਆਂ ਦੇ ਵਿੱਚ, ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ। ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਨਹੀਂ ਆਈ ਆ, ਤੁਸੀਂ ਆਪਣਾ ਹਲਕਾ ਦੱਸ ਸਕਦੇ ਆ ਅਤੇ ਤੁਹਾਨੂੰ ਅਸੀਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਕਰ ਦਿਆਂਗੇ। ਇਜਾਜ਼ਤ ਦਿਓ ਜੀ, ਧੰਨਵਾਦ।